ਆਪਣੇ ਵਿੱਚ ਬਲਦੇਵ ਸਿੰਘ ਜੀ ਜੋ ਪ੍ਰਧਾਨ ਹੈ ਕਿਸਾਨ ਯੂਨੀਅਨ, ਜੋ ਖਨੌਰੀ ਬਾਰਡਰ ਤੇ ਕਾਫੀ ਲੰਬੇ ਸਮੇਂ ਤੋਂ ਇੱਥੇ ਬੈਠੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਜਿਵੇਂ ਕਿ ਆਪਣੇ ਡੱਲੇਵਾਲ ਸਾਹਿਬ ਨੂੰ ਅੱਜ ਸਵੇਰੇ 3 ਵਜੇ ਚੁੱਕਿਆ ਗਿਆ ਤੇ ਕੀ ਤੁਹਾਨੂੰ ਲੱਗਦਾ ਹੈ ਵੀ ਕੋਈ ਇਹ ਰਾਜਨੀਤੀ ਤੌਰ 'ਤੇ ਜਾਂ ਕੋਈ ਚਾਲ ਹੈ ਜਾਂ ਕਿਵੇਂ ਤੁਹਾਨੂੰ ਲੱਗਦਾ ਹੈ? ਫਿਰ ਰਾਤ ਤੁਹਾਡੇ ਨਾਲ ਹਜੇ ਗੱਲਬਾਤ ਮੀਟਿੰਗ ਕਰਕੇ ਹਟੇ ਡੱਲੇਵਾਲ ਸਾਹਿਬ।
ਬਲਦੇਵ ਸਿੰਘ ਸੰਦੋਹਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ। ਸੋ ਸਾਨੂੰ ਲੱਗ ਰਿਹਾ ਹੈ ਕਿ ਸਰਕਾਰ ਡਰ ਗਈ, ਕਿਉਂਕਿ ਅਸੀਂ ਬਹੁਤ ਪਿੱਛੇ ਤੋਂ ਜੇ ਕਹਿਣਾ ਹੋਵੇ ਤਾਂ ਲਗਭਗ ਅਸੀਂ ਅੱਧੀ ਜ਼ਿੰਦਗੀ ਜਿਹੜੀ ਅਸੀਂ ਇਹਨਾਂ ਅੰਦੋਲਨਾਂ ਦੇ ਵਿੱਚ ਲਾਤੀ। ਜਦੋਂ ਅਸੀਂ ਕੋਈ ਇਹੋ ਜਿਹਾ ਫੈਸਲਾ ਲੈਂਦੇ ਹਾਂ ਤੇ ਉਸ ਅੰਦੋਲਨ ਨੂੰ ਜਿੱਤ ਵੱਲ ਲਿਜਾਣਾ ਹੁੰਦਾ ਹੈ, ਤਾਂ ਉਦੋਂ ਫਿਰ ਅਸੀਂ ਇਹ ਫੈਸਲਾ ਲੈਂਦੇ ਹਾਂ। ਕਈ ਪਹਿਲਾਂ ਅਸੀਂ ਇਹ ਸਰਕਾਰ ਨੂੰ ਆਪਣੇ ਇਹਨਾਂ ਫੈਸਲਿਆਂ ਰਾਹੀਂ ਦਿਖਾਇਆ ਹੈ। ਭਾਵੇਂ ਉਹ ਸਾਡੇ ਜਿਹੜਾ ਪੰਜਾਬ ਦੇ ਵਿੱਚ ਜਿਨ੍ਹਾਂ ਤੇ ਪੰਚਾਇਤ ਕਬਜ਼ਾ ਕਰਦੀ ਸੀਗੀ, ਜਿਹੜੇ ਜ਼ਮੀਨਾਂ ਸੀਗੀਆਂ ਸਾਡੀਆਂ ਬਚਤ, ਅਸੀਂ ਟੀ ਪੈਡ ਤੇ ਫਰੀਦਕੋਟ ਦੇ ਵਿੱਚ ਇਸ ਫੈਸਲੇ ਨੂੰ ਕਬੂਲਿਆ, ਸਰਕਾਰ ਨੂੰ ਚੁਣੌਤੀ ਦਿੱਤੀ ਔਰ ਸਰਕਾਰ ਨੂੰ ਗੋਡੇ ਟੇਕਣੇ ਪਏ ਤੇ ਉਹ ਜਿਹੜਾ ਸਾਡਾ ਫੈਸਲਾ ਲਾਗੂ ਕਰਨਾ ਪਿਆ। ਹਜ਼ਾਰਾਂ ਕਿਸਾਨਾਂ ਨੂੰ ਉਹਦਾ ਲਾਭ ਮਿਲਿਆ। ਇਸੇ ਤਰ੍ਹਾਂ ਅਸੀਂ ਪਟਿਆਲੇ ਦੇ ਵਿੱਚ ਜਦੋਂ ਬਿਜਲੀ ਦੇ ਸਾਡੇ ਕਨੈਕਸ਼ਨ ਆ, ਭਾਵੇਂ ਉਹ ਇੱਕ ਪਰਿਵਾਰ ਦੇ ਵਿੱਚ ਚਾਰ ਚਾਰ ਥਾਂ ਵੀ ਹੁੰਦੇ ਤੇ ਭਾਵੇਂ ਸਾਡਾ ਬੋਰ ਖਤਮ ਹੋ ਜਾਂਦਾ, ਸਾਨੂੰ ਸਾਡੀ ਉਹ ਮੋਟਰ ਸ਼ਿਫਟ ਨਹੀਂ ਹੁੰਦੀ ਸੀ, ਅਸੀਂ ਗੇੜੇ ਮਾਰ ਮਾਰ ਥੱਕ ਜਾਂਦੇ। ਅਸੀਂ ਫੈਸਲਾ ਕੀਤਾ ਕਿ ਜਿਹੜਾ ਕਨੈਕਸ਼ਨ ਹੈ ਉਹ ਬਿਨਾਂ ਖਰਚੇ ਤੋਂ, ਬਿਨਾਂ ਕਿਸੇ ਲੋਭ ਲਾਲਚ ਤੋਂ ਆਪਣੇ ਆਪ ਦੇ ਖਰਚੇ ਤੇ ਕਿਸਾਨ ਆਪਣੇ ਖੇਤ ਦੇ ਵਿੱਚ ਜਿੱਥੇ ਮਰਜ਼ੀ ਜਾ ਕੇ ਸ਼ਿਫਟ ਕਰ ਸਕਦਾ ਹੈ। ਉਸ ਫੈਸਲੇ ਨੂੰ ਅਸੀਂ ਮਤਲਬ ਜਾਣੀ ਪਾਵਰ ਕਾਰਪੋਰੇਸ਼ਨ ਤੋਂ ਲਾਗੂ ਕਰਾਇਆ। ਬਹੁਤ ਸਾਰੇ ਸਾਡੇ ਇਹ ਮਤਲਬ ਜਾਣੀ ਜਿਹੜੇ ਪਿੱਛੇ ਅੰਦੋਲਨ ਨੇ ਜਿਹੜੇ ਅਸੀਂ ਸਿੱਧ ਕਰਕੇ ਦਿੱਤੇ ਆ, ਸਰਕਾਰਾਂ ਕਿਸੇ ਪਾਰਟੀ ਨੇ ਹੋਣ, ਇਹ ਵੀ ਅਸੀਂ ਭਾਵੇਂ 700 ਤੋਂ ਉੱਪਰ ਸਾਡੇ ਕਿਸਾਨ ਦਿੱਲੀ ਅੰਦੋਲਨ ਦੇ ਵਿੱਚ ਗੁਆਏ ਤੇ ਭਾਵੇਂ ਹੁਣ 433 ਭਾਵੇਂ ਉਹਨਾਂ ਚੋਂ ਫੱਟੜ ਹੋਏ ਹੋਣ, ਭਾਵੇਂ ਸਾਡੇ ਬੱਚਿਆਂ ਦੀ ਰੋਸ਼ਨੀ ਗਈ ਹੋਵੇ ਤੇ ਭਾਵੇਂ ਸ਼ੁਭਕਰਨ ਵਰਗੇ ਸਾਡੇ ਗੋਲੀ ਮਾਰ ਕੇ ਸ਼ਹੀਦ ਕੀਤੇ ਹੋਣ। ਤਾਂ ਅਸੀਂ ਸੋਚ ਲਿਆ ਵੀ ਸਰਕਾਰ ਦਾ ਰਵੱਈਆ ਠੀਕ ਨਹੀਂ, ਸਰਕਾਰ ਦੀ ਭਾਵਨਾ ਮਾੜੀ ਹੈ। ਜੇਕਰ ਅਸੀਂ ਇਸ ਅੰਦੋਲਨ ਨੂੰ ਲੋਕਾਂ ਦੀ ਭੀੜ ਇਕੱਠੀ ਕਰਕੇ ਅੱਗੇ ਵਧਣ ਦੀ ਗੱਲ ਕਰਾਂਗੇ ਤਾਂ ਸਾਡੇ ਤੇ ਫੇਰ ਉਹੀ ਕੰਮ ਹੋਣਾ ਤੇ ਸਾਡੇ ਪਤਾ ਨਹੀਂ ਕਿੰਨੇ ਨੌਜਵਾਨ ਹੈ ਜਿਹੜੇ ਸਾਡੀਆਂ ਮਾਤਾਵਾਂ ਦੇ, ਸਾਡੇ ਬਜ਼ੁਰਗਾਂ ਦੇ ਜਿਹੜੇ ਚਿਰਾਗ ਬੁਝਣੇ ਨੇ। ਹੋਵੇ ਨਾ ਤਾਂ ਅਸੀਂ ਖੁਦ ਆਪਣੀ ਜਿਹੜੀ ਆਪਦੀ ਜਾਨ ਦੀ ਜਿਹੜੀ ਕੁਰਬਾਨੀ ਹੈ ਦੇ ਦਈਏ। ਅਸੀਂ ਆਰ ਪਾਰ ਦੀ ਲੜਾਈ ਲੜਨ ਦਾ ਇਹ ਬਹੁਤ ਵੱਡਾ ਜਿਹੜਾ ਫੈਸਲਾ ਕੀਤਾ ਔਰ ਉਹ ਫੈਸਲਾ ਅੱਜ ਦੀ ਡੇਟ ਸੀਗੀ। ਅੱਜ ਸਰਕਾਰ ਡਰ ਗਈ, ਡਰ ਕੇ ਸਰਕਾਰ ਨੇ ਸਾਡੇ ਆਗੂ ਨੂੰ ਚੱਕ ਲਿਆ, ਜਿਹੜਾ ਅੱਜ ਤੋਂ 20 ਦਿਨ ਅੱਗੇ ਜਾ ਕੇ ਮਤਲਬ ਸਿਲਸਿਲਾ ਹੋਣਾ ਸੀ, ਕਿਉਂਕਿ 15-18 ਦਿਨ ਸਾਡੇ ਆਗੂ ਨੂੰ ਕੁਝ ਨਹੀਂ ਹੁੰਦਾ। 15-18 ਦਿਨਾਂ ਬਾਅਦ ਉਹਦੀ ਹਾਲਤ ਬਹੁਤ ਵਿਗੜ ਜਾਣੀ ਹੈਗੀ, ਚਾਹੇ ਕੋਈ ਹੈ। ਉਦੋਂ ਜਾ ਕੇ ਸਰਕਾਰ ਨੇ ਇਹ ਕਦਮ ਚੱਕਣਾ ਸੀ ਤੇ ਸਰਕਾਰ ਨੇ ਬੈਠਣ ਤੋਂ ਪਹਿਲਾਂ ਹੀ ਇਹ ਕਦਮ ਚੱਕਿਆ। ਸਾਨੂੰ ਲੱਗਦਾ ਕਿ ਸਰਕਾਰ ਸਾਡੇ ਕੋਲੋਂ ਡਰ ਗਈ ਔਰ ਸਰਕਾਰ ਡਰ ਗਈ, ਪਰ ਸਾਡੇ ਆਗੂ ਨੂੰ ਆਪਣੇ ਹਿਰਾਸਤ ਦੇ ਵਿੱਚ ਲਿਆ ਪੰਜਾਬ ਪੁਲਿਸ ਨੇ। ਬਹੁਤ ਨਿੰਦਣਯੋਗ ਜਿਹੜਾ ਸਾਡੀ ਪੰਜਾਬ ਦੀ ਪੁਲਿਸ ਨੇ ਕੀਤਾ ਹੈ, ਭਾਵੇਂ ਉਹ ਸਾਡੀ ਸਰਕਾਰ ਦੇ ਇਸ਼ਾਰੇ ਤੇ ਕੀਤਾ ਹੈ, ਭਾਵੇਂ ਉਹ ਕੇਂਦਰ ਦੇ ਇਸ਼ਾਰੇ ਤੇ ਕੀਤਾ ਹੈ। ਸਵੇਰ 3 ਵਜੇ, 2:45 ਵਜੇ ਸਾਡੇ ਜਿਹੜਾ ਧਰਮ ਹੈ ਗੁਰਸਿੱਖ ਮਰਜ਼ਾਦਾ ਮੁਤਾਬਕ ਤੜਕੇ ਅਸੀਂ ਪਾਠ ਪੂਜਾ ਕਰਦੇ ਹਾਂ। ਉਸ ਸਮੇਂ ਅਸੀਂ ਪਾਠ ਪੂਜਾ ਕਰਨਾ ਹੁੰਦਾ ਹੈ ਤੇ ਉਸ ਸਮੇਂ ਸਾਡੇ ਡੱਲੇਵਾਲ ਸਾਹਿਬ ਨੂੰ ਸਾਡੀ ਪੰਜਾਬ ਦੀ ਪੁਲਿਸ ਨੇ ਧਾੜ ਆ ਕੇ ਲਗਭਗ ਜਿਹੜਾ 250-300, ਜਿਹਦੇ ਵਿੱਚ ਅਫਸਰ ਸੀ ਤਕਰੀਬਨ, ਉਹਨਾਂ ਨੇ ਆ ਕੇ ਸਾਡੇ ਜਿਹੜੇ ਰੈਣ ਬਸੇਰੇ ਆ, ਜਿਨ੍ਹਾਂ ਦੀਆਂ ਬਾਹਰੋਂ ਕੁੰਡੀਆਂ ਲਾਈਆਂ ਔਰ ਉਹਦੇ ਜਿਹੜਾ ਬਕਾਇਦਾ ਸਾਡੇ ਰਫਲ ਦੇ ਜਿਹੜੇ ਬੱਟ ਦੇ ਨਾਲ ਉਹਦਾ ਰੈਣ ਬਸੇਰਾ ਜਿਹੜਾ ਤੋੜਿਆ ਔਰ ਤੋੜ ਕੇ ਅੰਦਰੋਂ ਕੁੰਡੀ ਖੋਲ੍ਹ ਕੇ ਉਹਨੂੰ ਪਰਨਾ ਨਹੀਂ ਬੰਨ੍ਹਣ ਦਿੱਤਾ, ਉਹਨੂੰ ਆਪਣਾ ਜਿਹੜਾ ਪਜਾਮਾ ਨਹੀਂ ਪਾਉਣ ਦਿੱਤਾ, ਉਹਨੂੰ ਜੋੜੇ ਨਹੀਂ ਪਾਉਣ ਦਿੱਤੇ, ਇੱਥੋਂ ਤੱਕ ਕਿ ਜਿਹੜਾ ਸਾਡੇ ਇਤਿਹਾਸ ਹੈ ਸ੍ਰੀ ਸਾਹਿਬ, ਇਹ ਵੀ ਮਤਲਬ ਜਾਣੀ ਉਹਨੂੰ ਪਾਉਣ ਨਹੀਂ ਦਿੱਤਾ। ਜਿਸ ਕਰਕੇ ਬਈ ਜੇਕਰ ਇਹ ਇੱਥੇ ਰੈਣ ਬਸੇਰਿਆਂ ਦੇ ਵਿੱਚ ਬੈਠੇ ਲੋਕ, ਇਹਨਾਂ ਨੂੰ ਪਤਾ ਲੱਗ ਗਿਆ ਤੇ ਸਾਨੂੰ ਨਿਕਲਣ ਨਹੀਂ ਦੇਣਾ, ਡਰਦੇ ਭੱਜ ਕੇ ਗਏ ਨੇ।
ਡੱਲੇਵਾਲ ਸਾਹਿਬ ਨਾਲ ਜਾਂ ਡੱਲੇਵਾਲ ਸਾਹਿਬ ਨੂੰ ਇਕੱਲੇ ਹੀ ਲੈ ਕੇ ਗਏ ਜਾਂ ਹੋਰ ਵੀ ਕਿਸੇ ਆਗੂ ਨੂੰ ਜਾਂ ਲੈ ਕੇ ਗਏ ਨੇ ਨਾਲ?
ਉਹਨਾਂ ਨੇ ਮਿੰਟ ਹੀ 3 ਲਾਏ ਨੇ। ਮੈਂ ਇੱਥੇ ਹੀ ਪਿਆ ਸੀਗਾ, ਮੈਂ ਜਾਗਦਾ ਹੀ ਪਿਆ ਸੀ। ਜਦੋਂ ਖੜਕਾ ਹੋਇਆ, ਮੈਂ ਦੇਖਿਆ ਤਾਂ ਮੇਰੇ ਕਨੀ ਦੋ ਮੁਲਾਜ਼ਮ ਆਏ। ਮੈਂ ਇੱਥੇ ਦੂਜੇ ਪਾਸੇ ਪਏ ਬੰਦਿਆਂ ਨੂੰ ਮਤਲਬ ਬੋਲ ਮਾਰਿਆ, ਉਠਾਏ, ਕਿਉਂਕਿ ਨੀਂਦ 'ਚ ਸੀਗੇ ਉਹ, ਉਬਲੇ ਜਿਹੇ ਉੱਠੇ, ਉਹਨਾਂ ਨੂੰ ਪਤਾ ਨਹੀਂ ਲੱਗਿਆ ਤੇ 2 ਮਿੰਟਾਂ 'ਚ ਉਹ ਗੱਡੀਆਂ ਲੈ ਕੇ ਨਿਕਲ ਗਏ। ਜੇਕਰ 5 ਮਿੰਟ ਲਾਉਂਦੇ, 7 ਮਿੰਟ ਲਾਉਂਦੇ, ਤਾਂ ਮੇਰਾ ਖਿਆਲ ਸਾਡੀ ਬਹੁਤ ਵੱਡੀ ਝੜਪ ਹੋਣੀ ਸੀਗੀ, ਉਹਨੂੰ ਨਿਕਲਣ ਨਹੀਂ ਦਿੰਦੇ ਸੀ ਅਸੀਂ। ਚਲੋ, ਕੋਈ ਡਿੱਕਾ ਨਹੀਂ ਸਾਨੂੰ।
ਚੱਕ ਲਿਆ। ਸਾਡਾ ਆਗੂ ਅੱਜ ਵੀ ਸਾਡਾ ਆਗੂ ਹੈ ਜਿਹੜਾ, ਉਹ ਹੌਸਲਾ ਬੁਲੰਦ ਹੈ। ਉਹਨੇ ਬਹੁਤ ਵੱਡਾ ਜਿਹੜਾ ਕਦਮ ਚੱਕਿਆ, ਜਿਹੜਾ ਅੱਜ ਤੱਕ ਸਾਡੇ ਸਮਾਜ ਦੇ ਵਿੱਚ, ਮੇਰਾ ਖਿਆਲ ਹੈ ਸਾਡੇ ਕਿਸਾਨ ਜਮਾਤ ਦੇ ਵਿੱਚ ਕਿਸੇ ਨੇ ਨਾ ਸੋਚਿਆ ਨੇ, ਨਾ ਕਿਸੇ ਨੇ ਕਰਿਆ। ਦੇਖੋ, ਉਹਨੇ ਪਹਿਲਾਂ ਹੀ ਆਪਣੀ ਜਿਹੜੀ ਪਿਓ ਦਾਦੇ ਦੀ ਵਿਰਾਸਤ 'ਚ ਆਈ ਚੀਜ਼, ਉਹ ਆਪਦੇ ਬੇਟੇ ਨਾਲ, ਆਪਦੇ ਪੋਤੇ ਨਾਲ, ਕਦੇ ਨਹੀਂ ਆਪਾਂ ਸੋਚਿਆ ਹੀ ਨਹੀਂ ਹੋਣਾ ਇਹ ਕਦੇ ਕਿ ਸਾਡੇ ਘਰੇ ਜਿਹੜੀ ਨੂੰਹ ਆਈ ਆ, ਸਾਡੀ ਧੀ ਹੈ, ਅਸੀਂ ਆਪਣੀ ਨੂੰਹ ਨੂੰ ਸਮਝਦੇ ਹਾਂ ਬੇਗਾਨਾ ਕਿ ਜਿਹਦੇ ਨਾਂ ਕਰਾਤਾ, ਪਤਾ ਨਹੀਂ ਇਹ ਵਗ ਨਾ ਜਾਵੇ ਜਾਂ ਇਹ ਸਾਡੇ ਜਵਾਕ ਨੂੰ ਤੰਗ ਨਾ ਕਰਨ ਲੱਗ ਜੇ। ਤੇ ਉਹਨੇ ਆਪਣੀ ਨੂੰਹ ਨੂੰ ਧੀ ਬਣਾ ਕੇ ਉਹਦੇ ਨਾਂ ਵੀ ਪੈਲੀ ਕਰਾਈ ਤੇ ਸੁਰਖਰੂ ਹੋ ਗਿਆ ਕਿ ਮੈਨੂੰ ਕੱਲ੍ਹ ਨੂੰ ਕੋਈ ਸਮਾਜ ਦੇ ਵਿੱਚ ਜਾਂ ਸਾਡੀ ਕਿਸਾਨ ਜਮਾਤ ਇਹ ਨਾ ਕਹੇ ਕਿ ਲੋਕਾਂ ਦੀ ਅਗਵਾਈ ਕਰਦਾ ਸੀ, ਐਡਾ ਗਿਆਨ, ਐਡਾ ਉੱਚ ਚੋਟੀ ਦਾ ਲੀਡਰ ਤੇ ਆਪਦੇ ਪਰਿਵਾਰ ਨੂੰ ਖੇਰੂੰ ਫੇਰੂ ਕਰ ਗਿਆ, ਆਪਦੇ ਪਰਿਵਾਰ ਨੂੰ ਜਾਣੀ ਲੜਾ ਗਿਆ ਆਪ 'ਚ ਦੀ। ਉਹਨੇ ਸਾਰਾ ਕੁਛ ਮਤਲਬ ਜਾਣੀ ਜਿਹੜਾ ਸਾਫ਼ ਕਰਕੇ ਉਹਨੇ ਮੰਨ ਲਿਆ ਕਿ ਆਰ ਪਾਰ ਦੀ ਲੜਾਈ ਹੈ, ਜਾਂ ਮਰ ਜੂੰ ਜਾਂ ਆਹ ਲੋਕਾਂ ਨੂੰ ਜਿਹੜੇ ਸਾਡੀ ਕਿਸਾਨ ਜਮਾਤ ਹੈ, ਇਹਨਾਂ ਨੂੰ ਜਿਹੜੀ ਮੰਗ ਹੈ ਉਹ ਲੈ ਕੇ ਦਊਂਗਾ। ਕਿਤੇ ਨਾ ਕਿਤੇ ਮਤਲਬ ਜਾਣੀ ਸਾਡੇ ਨਾਲ ਬਾਬਾ ਨਾਨਕ ਹੈ, ਉਹ ਪਰਮਾਤਮਾ ਸਾਡੇ ਨਾਲ ਹੈ।
ਸਰਵਣ ਸਿੰਘ ਪੰਧੇਰ ਜੀ ਵੀ ਤੁਹਾਨੂੰ ਪਤਾ ਜਿਵੇਂ ਆਏ ਸੀਗੇ, ਲੌਂਗੋਵਾਲ ਸਾਹਿਬ ਜੀ ਵੀ ਇੱਥੇ ਆਏ ਸੀਗੇ, ਤੇ ਕੀ ਉਹਨਾਂ ਦਾ ਅੱਗੇ ਦਾ ਕੀ ਫੈਸਲਾ ਹੈ, ਤੁਹਾਨੂੰ ਲੱਗਦਾ ਕੀ ਫੈਸਲਾ ਕਰਨਗੇ?
ਚੱਲ ਰਹੀ ਹੈ ਦੋਨੇ ਫੋਰਮਾਂ ਦੀ।
ਠੀਕ ਹੈ ਜੀ।
ਜਿਹੜੇ ਤਿੰਨ ਆਗੂਆਂ ਦੇ ਸਾਡੇ ਪਹਿਲਾਂ ਹੀ ਨਾਂ ਆ ਚੁੱਕੇ ਨੇਗੇ। ਉਹ ਤਿੰਨ ਆਗੂਆਂ ਦੇ ਵਿੱਚੋਂ ਸਾਡੇ ਪ੍ਰਧਾਨ ਜੀ ਮਤਲਬ ਜਾਣੀ ਉਹ ਸਰਕਾਰ ਨੇ ਆਪਣੇ ਕਬਜ਼ੇ 'ਚ ਲੈ ਲਿਆ। ਦੋ ਆਗੂ ਹੋਰ ਨੇਗੇ ਜਿਨ੍ਹਾਂ ਦੇ ਨਾਂ ਆਏ ਹੋਏ ਨੇ। ਉਹਨਾਂ 'ਚੋਂ ਕਿਹੜੇ ਆਗੂ 'ਤੇ ਮੋਹਰ ਲੱਗਦੀ ਹੈ, ਕਿਹੜੇ ਆਗੂ ਨੂੰ ਮਤਲਬ ਜਾਣੀ ਜਿਹੜਾ ਆ ਲੋਕਾਂ ਦਾ ਅਖੀਰ ਜਾਣੀ ਭਲਾਈ ਦਾ ਜਿਹੜਾ ਹੈਗਾ ਲੋਕਾਂ ਦਾ ਕਿਹਦੇ ਝੋਲੀ ਪੈਂਦਾ ਹੈਗਾ, ਇਹ ਦੇਖਣ ਵਾਲਿਆ ਆ 10-20 ਮਿੰਟਾਂ 'ਚ ਪਤਾ ਲੱਗ ਜਾਣਾ, ਕਿਉਂਕਿ ਅਸੀਂ ਜਿਹੜਾ ਪੰਡਾਲ ਹੈ ਉੱਥੇ ਸਟੇਜ ਲੱਗੀ ਹੈ, ਜਿਹੜੇ ਆਗੂ ਦਾ ਨਾਂ ਆ ਗਿਆ ਬਕਾਇਦਾ ਅਸੀਂ ਇੱਥੋਂ ਉਹ ਆਗੂ ਹੈ ਜਿਹੜੇ ਮਤਲਬ ਮੇਨ ਉਹਨਾਂ ਨੂੰ ਬੁਲਾ ਕੇ ਅਸੀਂ ਬਕਾਇਦਾ ਉੱਧਰ ਜਿਹੜੇ ਜਿੱਥੇ ਬਹਾਉਣਾ ਹੈ, ਇੱਥੋਂ ਮਾਰਚ ਲੈ ਕੇ ਜਾਵਾਂਗੇ, ਸਾਰੇ ਲੋਕਾਂ ਨੂੰ ਇਕੱਠੇ ਕਰਕੇ ਪੈਦਲ ਮਾਰਚ ਲਿਜਾ ਕੇ ਉੱਥੇ ਬਹਾਵਾਂਗੇ। ਉਹ ਆਗੂ ਕਿਹੜੇ ਦਾ ਨਾਂ ਆਉਣਾ ਹੈਗਾ, ਉਹ ਸਾਨੂੰ ਨਹੀਂ ਪਤਾ, ਉਹ 10-20 ਮਿੰਟਾਂ 'ਚ ਮਤਲਬ ਕਲੀਅਰ ਹੋ ਜਾਣਾ। ਪਰ ਮੈਂ ਸੁਬਾਹ ਜਦੋਂ ਸਾਡੇ ਪ੍ਰਧਾਨ ਜੀ ਨੂੰ ਚੱਕਿਆ ਤੇ ਸਾਨੂੰ ਲੱਗਿਆ ਵੀ ਕਿ ਸਰਕਾਰ ਮਤਲਬ ਜਾਣੀ ਸਰਕਾਰ ਦੇ ਮਨ ਦੇ ਵਿੱਚ ਇਹ ਨਾ ਵਗ ਜੇ ਕਿ ਜਿਹੜਾ ਆਗੂ ਨੇ ਮਰਨ ਵਰਤ ਤੇ ਬੈਠਣਾ ਸੀ ਉਹਨੂੰ ਅਸੀਂ ਮਤਲਬ ਕਬਜ਼ੇ 'ਚ ਲੈ ਲਿਆ ਤੇ ਹੁਣ ਪਤਾ ਨਹੀਂ ਇਹਨਾਂ ਕੋਲੇ ਬੈਠਣ ਲਈ ਕੋਈ ਬੰਦਾ ਨਹੀਂ ਹੋਣਾ। ਤੇ ਅਸੀਂ ਤੜਕੇ 3:30 ਵਜੇ ਬਕਾਇਦਾ ਇੱਥੋਂ ਲਾਈਵ ਹੋ ਕੇ ਵੀਡੀਓ ਪਾਈ ਹੈ ਕਿ ਅਸੀਂ ਜੇਕਰ ਸਾਨੂੰ ਇਹ ਸਾਡਾ ਜਿਹੜੇ ਇੱਥੇ ਬੈਠੇ ਨੇਗੇ, ਆਗੂ ਨੇਗੇ, ਸਾਨੂੰ ਮਾਨਤਾ ਦੇ ਦੇਣਗੇ ਤੇ ਅਸੀਂ ਮਰਨ ਵਰਤ 'ਤੇ ਬੈਠਾਂਗੇ। ਤੇ ਅੱਜ ਵੀ ਸਾਡਾ ਉਹ ਟੀਚਾ ਮਥਿਆ, ਜੇਕਰ ਸਾਨੂੰ ਮੌਕਾ ਦਿੱਤਾ ਤੇ ਸਾਨੂੰ ਸਮਾਂ ਮਿਲਿਆ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਆ ਲੋਕਾਂ ਦੀ ਝੋਲੀ ਦੇ ਵਿੱਚ ਕੁਝ ਪਾ ਕੇ ਦੇਵਾਂਗੇ, ਹਰ ਹਾਲਤ ਲੈ ਕੇ ਜਾਵਾਂਗੇ, ਪਿੱਛੇ ਨਹੀਂ ਹਟਾਂਗੇ। ਔਰ ਜਿੱਤ ਤੇ ਹਾਰ ਦੀ ਲੜਾਈ ਹੈ, ਮੌਤ ਦੀ ਤੇ ਜ਼ਿੰਦਗੀ ਦੀ ਲੜਾਈ ਹੈ ਤੇ ਆਰ ਪਾਰ ਦੀ ਲੜਾਈ ਹੈ ਸਰਕਾਰ ਦੇ ਨਾਲ। ਸਰਕਾਰ ਆਪਣਾ ਜ਼ੋਰ ਲਾ ਰਹੀ ਹੈ, ਅਸੀਂ ਆਪਣਾ ਲਾ ਰਹੇ ਹਾਂ। ਅਸੀਂ ਤਾਂ ਤੁਹਾਡੇ ਇਸ ਮਾਧਿਅਮ ਰਾਹੀਂ ਔਰ ਸਾਡੇ ਕਿਸਾਨ ਜਮਾਤ ਨੂੰ ਅਪੀਲ ਕਰਦੇ ਹਾਂ ਕਿ ਹੁਣ ਘਰੇ ਬੈਠਣ ਦਾ ਸਮਾਂ ਨਹੀਂ, ਲੜਾਈ ਆਰ ਪਾਰ ਦੀ ਹੈ। ਇਹੋ ਜਿਹਾ ਲੀਡਰ ਤੁਹਾਨੂੰ ਨਾ ਮਿਲਿਆ ਨਾ।